ਪੰਜਾਬ ਦੀ ਸਿਆਸਤ ਨਾਲ ਜੁੜਿਆ ਹੋਇਆ ਹੈ, ਹਾਲਾਂਕਿ ਪੰਥਕ ਸਿਆਸਤ ਦੇ ਆਲੇ ਦੁਆਲੇ ਜਿਹੜੀ ਬਿਆਨਬਾਜ਼ੀ ਆ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਜਿਹੜੀ ਉਹ ਇੱਕ ਬਰਸੀ ਤੇ ਜਾਂਦੇ ਆ, ਸਮਾਗਮ ਹੋਇਆ ਲੌਂਗੋਵਾਲ 'ਚ, ਤੇ ਉਹ ਸਮਾਗਮ ਦੇ ਦੌਰਾਨ ਉਹਨਾਂ ਨੇ ਟਿੱਪਣੀਆਂ ਕੀਤੀਆਂ ਕਿ ਬੰਦੀ ਸਿੰਘ ਪਹਿਲਾਂ ਰਿਹਾਅ ਹੋਣੇ ਚਾਹੀਦੇ ਆ ਕਿ ਅੰਮ੍ਰਿਤਪਾਲ। ਜਿੰਨੀ ਅੰਮ੍ਰਿਤਪਾਲ ਦੀ ਉਮਰ ਹੈ, ਉਨੀ ਉਮਰ ਉਹਨਾਂ ਅਰਸਾ ਤੇ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਕੱਟ ਲਿਆ ਬੰਦੀ ਸਿੰਘਾਂ ਨੇ। ਉਹ ਜਿਹੜੀ ਸਟੇਟਮੈਂਟ ਦਿੱਤੀ ਹੈ, ਉਹ ਬੜੀ ਤਿੱਖੀ ਸਟੇਟਮੈਂਟ ਸੀ। ਇਹ ਰਾਜਨੀਤੀ ਉਹ ਸੋਚ ਸਮਝ ਕੇ ਕਰ ਰਹੇ ਆ ਜਾਂ ਉਹਨਾਂ ਨੂੰ ਪਤਾ ਹੈ ਕਿ ਇਸ ਦੇ ਖਮਿਆਜੇ ਜਾਂ ਸਿੱਟੇ ਕੀ ਨਿਕਲਣਗੇ, ਸਭ ਕੁਝ ਜਾਣਦੇ ਆ ਉਹ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਉਹ ਇਸ ਟਾਈਮ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਬਹੁਤ ਜ਼ਿਆਦਾ ਮਾਨਸਿਕ ਤੌਰ ਤੇ ਪ੍ਰੈਸ਼ਰ ਆ ਔਰ ਸਿਆਸਤ ਦਾ ਵੀ ਪ੍ਰੈਸ਼ਰ ਆ, ਪਾਰਟੀ ਦਾ ਵੀ ਪ੍ਰੈਸ਼ਰ ਆ, ਰੁਤਬੇ ਦਾ ਵੀ ਪ੍ਰੈਸ਼ਰ, ਚਾਰੇ ਪਾਸੋਂ ਸੁਖਬੀਰ ਸਿੰਘ ਬਾਦਲ ਹੋਣੀਂ ਘਿਰੇ ਪਏ ਹੈਗੇ ਨੇ ਕਿ ਮੈਂ ਕਰਾਂ ਕੀ। ਕਿਸੇ ਵੇਲੇ ਮਰਦੀ ਨੂੰ ਅੱਕ ਚੱਬਣਾ ਪੈਂਦਾ, ਅਕਾਲੀ ਦਲ ਦੀ ਉਹ ਵਾਲੀ ਸਥਿਤੀ ਬਣੀ ਹੋਈ ਆ। ਜਿਹੜੀ ਆਹ ਵਾਲੀ ਉਹਨਾਂ ਸਟੇਟਮੈਂਟ ਦਿੱਤੀ ਨਾ, ਸੰਤ harcharan singh longowal ਸਾਹਿਬ ਦੀ 39ਵੀਂ ਬਰਸੀ ਜਿਹੜੀ ਮਨਾਈ ਗਈ ਆ, ਵੀ ਅੰਮ੍ਰਿਤਪਾਲ ਜਿਹੜੇ ਖਡੂਰ ਸਾਹਿਬ ਤੋਂ ਐਮਪੀ ਨੇ, ਕਿ ਉਹਨਾਂ ਦੀ ਓਨੀ ਉਮਰ ਨਹੀਂ ਆ ਜਿੰਨੀ ਸਾਡੇ ਬੰਦੀ ਸਿੰਘਾਂ ਨੇ ਜਿਹੜੀ ਆ ਸਜ਼ਾ ਕੱਟ ਲਈ ਆ। ਇਹਦੇ 'ਚ ਕੋਈ ਸ਼ੱਕ ਨਹੀਂ ਆ ਵੀ ਉਹਨਾਂ ਨੇ ਕੱਟੀ ਹੈਗੀ ਆ, ਪਰ ਉਹ ਉਹਦੇ 'ਚ ਅੰਮ੍ਰਿਤਪਾਲ ਦਾ ਕੀ ਕਸੂਰ ਆ? ਅੰਮ੍ਰਿਤਪਾਲ ਕਹਿੰਦਾ ਹੈਗਾ ਕਿ ਬਾਹਰ ਨਾ ਕੱਢੋ। ਤੁਹਾਡੇ 'ਚ ਅਗਰ ਜਿਗਰਾ ਹੁੰਦਾ ਤੁਹਾਡਾ, ਤੁਹਾਡੇ 'ਚ ਹਿੰਮਤ ਹੁੰਦੀ, ਤੁਹਾਡੀ ਕੋਈ ਸਿਆਸੀ ਔਕਾਤ ਹੁੰਦੀ ਜਾਂ ਤੁਹਾਡੀ ਸਿਆਸੀ ਕੋਈ ਵਜੂਦ ਹੁੰਦਾ, ਤੇ ਜੇ ਤੁਹਾਡੀਆਂ ਸ਼ਰਤਾਂ ਹੁੰਦੀਆਂ, ਜੇ ਨਾ ਤੁਸੀਂ ਵਜ਼ੀਰੀਆਂ ਦੀ ਖਾਤਰ BJP ਦੀ ਝੋਲੀ ਦੇ ਵਿੱਚ ਪੈਂਦੇ ਹੈਗੇ, ਤੇ ਤੁਸੀਂ ਆਹ ਮੰਗਾਂ ਮਨਵਾ ਸਕਦੇ ਸੀ? ਤੁਸੀਂ ਕਿਉਂ BJP ਦੀ ਝੋਲੀ ਦੇ ਵਿੱਚ ਪਏ ਹੋ? ਕਿਉਂ BJP ਦੇ ਥੱਲੇ ਲੱਗੇ ਸੀ? ਤੁਹਾਨੂੰ ਬੰਦੀ ਸਿੰਘ ਅੱਜ ਹੀ ਯਾਦ ਆਏ ਨਾ, ਪਹਿਲਾਂ ਤੇ ਬੰਦੀ ਸਿੰਘਾਂ ਨੂੰ ਤੁਸੀਂ ਬਹੁਤ ਕਾਤਲ ਵੀ ਕਹਿੰਦੇ ਰਹੇ ਹੋ। ਹੁਣ ਸਵਾਲ ਇਹ ਹੈ ਕਿ ਹੁਣ ਲੱਗਾ ਕਿ ਪੰਥਕ ਮੁੱਦਿਆਂ ਤੇ ਅਕਾਲੀ ਦਲ ਮਜਬੂਰ ਹੋਇਆ, ਹਾਲਾਂਕਿ ਇਹ ਕਰਨੀ ਨਹੀਂ ਸੀ ਇਹਨਾਂ ਨੇ ਸਿਆਸਤ, ਇਹ ਮਜਬੂਰ ਹੋ ਗਏ ਨੇ। ਹੁਣ ਇਹ ਜਿਹੜੇ ਸਿਆਸਤ ਕਰਨੇ ਕਿ ਅੰਮ੍ਰਿਤਪਾਲ ਸਿੰਘ ਤੋਂ ਪਹਿਲਾਂ ਬੰਦੀ ਸਿੰਘ ਰਿਹਾਅ ਹੋਣੇ ਚਾਹੀਦੇ ਨੇ। ਅੰਮ੍ਰਿਤਪਾਲ ਸਿੰਘ ਬੰਦੀ ਸਿੰਘ ਨਹੀਂ ਆ, ਉਹ ਇੱਕ ਪੋਲੀਟੀਕਲ ਪ੍ਰਿਜ਼ਨਰ ਨੇ। ਔਰ ਤੁਸੀਂ ਕੀ ਹੁਣ ਤੱਕ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਰਹੇ, ਤੁਸੀਂ ਉਹਨਾਂ ਨੂੰ ਆਪਣੇ ਰਾਜਸੀ ਕੈਦੀ ਮੰਨ ਰਹੇ ਹੋ, ਪੋਲੀਟੀਕਲ ਪ੍ਰਿਜ਼ਨਰ ਮੰਨ ਰਹੇ ਹੋ? ਤੁਸੀਂ ਇਹ ਦੱਸੋਗੇ ਕਿ ਜਿਨ੍ਹਾਂ ਕਰਕੇ ਉਹ ਜੇਲ੍ਹਾਂ ਦੇ ਵਿੱਚ ਗਏ ਨੇ, ਜਿਨ੍ਹਾਂ ਕਰਕੇ ਉਹਨਾਂ ਨੇ ਕਤਲ ਕੀਤੇ ਨੇ, ਉਹ ਇੱਕ ਪੋਲੀਟੀਕਲ ਮੁੱਦਾ ਸੀ? ਕੀ ਕਦੀ ਸ਼੍ਰੋਮਣੀ ਅਕਾਲੀ ਦਲ ਦੇ ਇਸ ਮੰਚ ਤੋਂ ਇਹ ਗੱਲ ਆਵਾਜ਼ ਆਈ ਹੈ? ਕੀ ਅੱਜ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਜਾਂ ਕੀ ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕਿੰਨੇ ਵੀ ਪ੍ਰਧਾਨ ਰਹੇ ਜਾਂ ਕਿੰਨੇ ਵੀ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਇਹ ਗੱਲ ਕੀਤੀ ਸੀ? ਇਹ ਅਕਾਲੀ ਦਲ ਹੁਣ ਇਹ ਫਸਿਆ ਹੋਇਆ। ਹੁਣ ਅਕਾਲੀ ਦਲ ਨੂੰ ਇਹ ਲੱਗਦਾ ਵਾ ਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣੀਆਂ, ਉਹਨਾਂ ਨੂੰ ਇਹ ਲੱਗਦਾ ਕਿ ਤਿੰਨ ਧੜੇ ਬਰਾਬਰ ਦੇ ਹੋ ਗਏ ਨੇ, ਇੱਕ ਤੇ ਸ਼੍ਰੋਮਣੀ ਅਕਾਲੀ ਦਲ ਧੜਾ, ਇੱਕ ਬਾਗੀ ਧੜਾ, ਇੱਕ ਜਿਹੜਾ ਤਰਸੇਮ ਸਿੰਘ ਬਾਪੂ ਹੋਣੀਂ ਧੜਾ, ਉਹ ਜਿਹੜਾ ਜੇ ਧੜਾ। ਤਿੰਨ ਧੜਿਆਂ ਦੇ ਵਿੱਚ ਇਹਨਾਂ ਨੂੰ ਇਹ ਡਰ ਸਤਾ ਰਿਹਾ ਕਿ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੇ ਹੱਥੋਂ ਨਿਕਲ ਨਾ ਜਾਵੇ। ਹੁਣ ਕੱਲ੍ਹ ਦੀ ਸਟੇਟਮੈਂਟ ਜਿਹੜੀ ਅੱਜ ਛਪੀ ਆ ਹਰਜਿੰਦਰ ਸਿੰਘ ਧਾਮੀ ਹੋਣਾਂ ਦੀ, ਉਹ ਕਹਿ ਰਹੇ ਨੇ ਕਿ ਜਦ ਤੱਕ ਮੈਂ ਵਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਦੇ ਰਹੀ ਹੈ। ਪਰ ਤੁਸੀਂ ਕੌਣ ਕਹਾਉਂਦੇ ਹੋ?
ਇਹ ਕੌਮ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸੁਖਬੀਰ ਸਿੰਘ ਬਾਦਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਾਂ ਤੁਹਾਡੀ ਕੀ ਔਕਾਤ ਹੈ ਧਾਮੀ ਸਾਹਿਬ ਵੀ ਮੈਂ ਜਦ ਤੱਕ ਰਹਾਂਗਾ? ਕੀ ਪਤਾ ਤੁਸੀਂ 2 ਘੰਟੇ ਬਾਅਦ ਹੀ ਸੁਖਬੀਰ ਸਿੰਘ ਬਾਦਲ ਤੁਹਾਨੂੰ ਹਟਾ ਦੇਣ। ਮਤਲਬ ਤੁਸੀਂ ਯਾਰ ਪੰਥ ਦੀ ਨੁਮਾਇੰਦਗੀ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਇੰਨੇ ਹੰਕਾਰ ਦੇ ਵਿੱਚ ਬੋਲ ਰਹੇ ਹੋ। ਇਹ ਤੇ ਸੰਗਤ ਨੇ ਫੈਸਲਾ ਕਰਨਾ ਨਾ ਜੀ। ਇੱਥੇ ਤੇ ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਅਕਾਲੀ ਦਲ ਦਾ ਕਿਉਂ ਨੁਕਸਾਨ ਹੈ? ਸ਼੍ਰੋਮਣੀ ਅਕਾਲੀ ਦਲ ਨੇ ਉਹ ਜਿਹੇ ਪ੍ਰਧਾਨ ਬਣਾ ਤੇ ਕਈ ਕਈ ਸਾਲ ਜਿਨ੍ਹਾਂ ਦੇ ਨਿਆਣੇ ਸ਼ਰਾਬ ਪੀ ਕੇ ਮਰ ਗਏ ਹੈਗੇ ਨੇ, ਤੇ ਹੁਣ ਪਾਪ ਤੇ ਲੱਗਣਾ ਹੀ ਹੈ ਨਾ ਵੀ ਜਿਨ੍ਹਾਂ ਦੇ ਘਰ ਅਹੁਦੇ ਹੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਉਹਨਾਂ ਦੇ ਨਿਆਣੇ ਸ਼ਰਾਬ ਪੀ ਕੇ ਮਰ ਜਾਣ। ਹੁਣ ਅਜਿਹੀ ਸਥਿਤੀ ਵਿੱਚ ਅਕਾਲੀ ਦਲ ਦੇ ਮਾੜੇ ਦਿਨ ਹੁਣ ਰਹੀ ਗੱਲ, ਕਿਉਂਕਿ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈਣੀਆਂ ਹੈਗੀਆਂ, ਇਹਨਾਂ ਨੂੰ ਇਹ ਲੱਗਦਾ ਵਾ ਕਿ ਇਹ ਚੀਜ਼ਾਂ ਅਗਰ ਅਸੀਂ ਬੋਲਾਂਗੇ ਤੇ ਸਾਨੂੰ ਅਸੀਂ ਸਾਡੀ ਬਚੇ ਰਹੇ, ਵਜੂਦ ਸਾਡਾ ਬਚਿਆ ਰਹੇਗਾ। ਉਹਨੂੰ ਬਚਾਉਣ ਦੀ ਖਾਤਰ ਇਹ ਵਾਲੀਆਂ ਜਿਹੜੀਆਂ ਸਟੇਟਮੈਂਟਾਂ ਦੇ ਰਹੇ ਨੇ ਅੰਮ੍ਰਿਤਪਾਲ ਸਿੰਘ ਦੇ। ਅੰਮ੍ਰਿਤਪਾਲ ਸਿੰਘ ਦੀ ਤੁਸੀਂ ਇਹ ਗੱਲ ਕਰਦੇ, ਮਤਲਬ ਖਡੂਰ ਸਾਹਿਬ ਦੇ 9 ਲੱਖ ਲੋਕਾਂ ਦੀ ਤੁਸੀਂ ਤੋਹੀਨ ਕਰ ਰਹੇ ਹੋ। ਇਹ ਅਕਾਲੀ ਦਲ ਨੇ ਨਹੀਂ ਫਤਵਾ ਦਿੱਤਾ, ਤੁਹਾਨੂੰ ਫਤਵਾ ਨਹੀਂ ਮਿਲਿਆ ਹੈਗਾ, ਉਹਦੇ 'ਚ ਕਿਸੇ ਹੋਰ ਦਾ ਨਹੀਂ ਕਸੂਰ। ਖਡੂਰ ਸਾਹਿਬ ਦੇ ਲੋਕਾਂ ਨੇ ਕਿਹਾ ਕਿ ਇਸ ਬੰਦੇ ਨੂੰ ਅਸੀਂ ਬਾਹਰ ਕੱਢਣਾ ਹੋਊਗਾ। ਵੱਖਰੀ ਗੱਲ ਹੈ ਕਿ ਪੰਜਾਬ ਸਰਕਾਰ ਨਹੀਂ ਕੱਢਦੀ, ਕਿਉਂਕਿ ਪੰਜਾਬ ਸਰਕਾਰ ਆਪਣੀ ਸਿਆਸਤ ਕਰ ਰਹੀ ਆ, BJP ਆਪਣੀ ਸਿਆਸਤ ਕਰ ਰਹੀ ਆ ਖਡੂਰ ਸਾਹਿਬ ਦੇ MP ਨੂੰ ਦੀ ਰਿਹਾਈ ਨੂੰ ਲੈ ਕੇ।
ਇਸ ਬਿਆਨ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਬਾਗੀ ਧੜਾ ਹੈ ਉਸ ਨੂੰ ਫਾਇਦਾ ਹੋ ਸਕਦਾ ਸਿਆਸੀ ਤੌਰ ਤੇ, ਕਿਉਂਕਿ ਪਹਿਲਾਂ ਹੀ ਦੂਰੀਆਂ ਇੱਧਰੋਂ ਤਾਂ ਵੱਧ ਗਈਆਂ, ਪਰ ਉਹ ਉੱਧਰੋਂ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲਣ ਨੂੰ ਤਿਆਰ ਬੈਠੇ ਆ, ਕਹਿੰਦੇ ਸਾਨੂੰ ਕੋਈ ਗੱਲ ਨਹੀਂ, ਅੱਗੇ ਕੌਣ ਲੱਗਦਾ, ਅਸੀਂ ਇਕੱਠੇ ਚੱਲਣ ਨੂੰ ਤਿਆਰ ਹਾਂ ਪੰਥ ਦੀ ਖਾਤਰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ ਹੈਗਾ, ਕਿਉਂਕਿ ਅੱਜ ਕਿਵੇਂ ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਿਆਣੇ ਤੇ ਵੀ ਕਬਜ਼ਾ ਜੀ, ਸਾਡੀਆਂ ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ, ਸਾਰੇ ਤਖਤ ਸ੍ਰੀ ਉੱਤੇ ਹਜ਼ੂਰ ਸਾਹਿਬ ਜਾਂ ਨੰਦੇੜ ਸਾਹਿਬ ਜਾਂ ਉੱਥੇ ਵੀ ਕਰ ਲਿਆ ਜੀ, ਦਿੱਲੀ ਕਰ ਲਿਆ ਹੈਗਾ। ਤੇ ਭਈ ਕੀ ਕੀਤਾ ਕਿਹਨੇ? BJP ਵਾਲੇ ਕੀਤਾ। BJP ਵਾਲੇ ਕੌਣ ਆ? ਤੁਹਾਡੇ ਯਾਰ ਨੇ। 1996 ਤੋਂ ਲੈ ਕੇ ਹੁਣ ਤੱਕ ਤੁਸੀਂ ਯਾਰੀਆਂ ਕਮਾਉਂਦੇ ਰਹੇ ਹੋ। ਹੁਣ ਲੋਕਾਂ ਨੇ ਵਿਸ਼ਵਾਸ ਨਹੀਂ ਕਰਨਾ ਹੈਗਾ। ਹੁਣ BJP control ਕਰਦੀ ਕਿ ਨਹੀਂ ਕਰਦੀ, ਤੁਸੀਂ ਖੁਦ ਹੀ ਕੰਟਰੋਲ ਕਰਵਾਇਆ ਉਹਨਾਂ ਕੋਲ, ਕਿਉਂਕਿ ਤੁਹਾਡੀਆਂ ਉਦੋਂ ਸਿਆਸੀ ਮਜਬੂਰੀਆਂ, ਤੁਸੀਂ ਬਹੁਤ ਜ਼ਿਆਦਾ ਆਸ਼ਾਵਾਦੀ ਸੀ। ਆਸ਼ਾਵਾਦੀ ਦੇ ਵਿੱਚ ਵੀ ਆਸ਼ਾਵਾਦੀ ਹੋਣਾ ਮਾੜੀ ਗੱਲ ਨਹੀਂ ਆ, ਪਰ ਤੁਹਾਡੀ ਉਹਦੇ 'ਚ ਲਾਲਸਾ ਲੁਕੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਦੇ। ਹੁਣ ਸਵਾਲ ਇਹ ਆ ਗਿਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਇਹ ਵਾਲੀਆਂ ਜਿਹੜਾ ਬਾਗੀ ਧੜਾ ਹੈਗਾ, ਹੁਣ ਬਾਗੀ ਧੜੇ ਦੇ ਅੱਜ ਇੱਕ ਅਖਬਾਰ ਰੋਜ਼ਾਨਾ ਅਜੀਤ ਦੇ ਵਿੱਚ ਫਰੰਟ ਪੇਜ ਤੇ 2 ਤਸਵੀਰਾਂ ਲੱਗੀਆਂ ਹੋਈਆਂ ਨੇ ਬਾਟਮ 'ਚ ਹੇਠਾਂ। ਉਹਦੇ 'ਚ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਦੀ ਸਟੇਜ ਦੀ ਫੋਟੋ, ਦੂਜੇ ਪਾਸੇ ਸੁਖਦੇਵ ਸਿੰਘ ਢੀਂਡਸਾ ਦੀ, ਖੱਬੇ ਪਾਸੇ ਜਿਹੜੀ ਸਟੇਜ ਦੀ ਫੋਟੋ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਨਾਲ ਲੀਡਰ ਕਿਹੜੇ ਬੈਠੇ ਹੈਗੇ ਨੇ?
ਤੇ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਕਿਹੜੇ ਬੈਠੇ ਨੇ? ਸੁਖਦੇਵ ਸਿੰਘ ਢੀਂਡਸਾ ਦੇ ਨਾਲ ਕੌਣ ਬੈਠੇ ਨੇ? ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਗਗਨਜੀਤ ਬਰਨਾਲਾ, ਸੁੱਚਾ ਸਿੰਘ ਛੋਟੇਪੁਰ, ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਸਿੰਘ ਵਡਾਲਾ, ਬਲਦੇਵ ਸਿੰਘ ਮਾਨ, 12-13 ਵੱਡੇ ਲੀਡਰ ਆ। ਤੇ ਸੁਖਬੀਰ ਸਿੰਘ ਬਾਦਲ ਨਾਲ ਕੌਣ ਬੈਠਾ ਹੈਗਾ? ਸਰਬਜੀਤ ਝਿੰਜਰ, ਰਾਜੂ ਖੰਨਾ,
ਦਲਜੀਤ ਚੀਮਾ,
ਦਲਜੀਤ ਚੀਮਾ ਇੱਕ ਵਾਰ ਇਲੈਕਸ਼ਨ ਜਿੱਤੇ, ਜਿਹੜੇ ਮਹੇਸ਼ਿੰਦਰ ਗਰੇਵਾਲ 1997 ਚ ਹੀ ਬਣ ਗਏ।
ਮਹੇਸ਼ਿੰਦਰ ਗਰੇਵਾਲ।
ਜਿਵੇਂ 2022 ਦੇ ਵਿੱਚ aam aadmi party ਵਾਲੇ ਸਾਰੇ ਜਿੱਤ ਗਏ, ਉੱਦਾਂ ਮਹੇਸ਼ਿੰਦਰ ਸਿੰਘ ਬਾਦਲ ਇੱਕ ਮੈਨੂੰ ਇੱਕ ਵਾਰੀ ਸ਼ਾਇਦ ਹੋ ਸਕਦਾ ਹੋਰ ਵਾਰ ਵੀ ਜਿੱਤੇ, ਪਰ ਉਸ ਤੋਂ ਬਾਅਦ ਤੇ ਉਹ ਲੋਕ ਸਭਾ ਲੁਧਿਆਣੇ ਤੋਂ ਹਾਰਦੇ ਰਹੇ ਨੇ। ਗੋਬਿੰਦ ਸਿੰਘ ਲੌਂਗੋਵਾਲ ਇੱਕੋ ਵਾਰ ਇਲੈਕਸ਼ਨ ਜਿੱਤੇ ਨੇ ਧੂਰੀ ਤੋਂ ਇੱਕ ਵਾਰ ਪਹਿਲਾਂ। ਮਤਲਬ ਇੱਧਰ ਜ਼ਿਆਦਾ ਲੱਗਦਾ ਕਿ ਸੁਖਦੇਵ ਸਿੰਘ ਢੀਂਡਸਾ ਹੋਣ ਵਾਲਾ, ਅਗਰ ਅਕਾਲੀ ਦਲ ਦੀ ਸਿਆਸਤ ਦੇ ਕੱਦਾਵਰ ਨੇਤਾ ਦੀ ਗੱਲ ਕੀਤੀ ਜਾਵੇ ਨਾ, ਇੱਧਰ ਪਲੜਾ ਭਾਰੀ ਲੱਗਦਾ ਤੇ ਸੁਖਬੀਰ ਸਿੰਘ ਬਾਦਲ ਵਾਲੇ ਪਾਸੇ ਪਲੜਾ ਭਾਰੀ ਹਲਕਾ ਵਾ ਇਹਨਾਂ ਦੇ ਮੁਕਾਬਲੇ। ਠੀਕ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ ਇੱਕ ਵਾਰ ਰੋਪੜ ਤੋਂ ਜਿੱਤੇ ਹੈਗੇ ਨੇ, ਮਿਨਿਸਟਰ ਬਣ ਗਏ ਸੀ ਕਿਉਂਕਿ ਬਾਦਲ ਸਾਹਿਬ ਦੇ ਸਿਆਸੀ ਸਲਾਹਕਾਰ ਅੱਗੇ ਰਹੇ ਨੇ, ਪਰ ਗਰਾਊਂਡ ਲੈਵਲ ਦੇ ਲੀਡਰ ਜਿਹੜੇ ਇਸ ਟਾਈਮ ਸੁਖਬੀਰ ਸਿੰਘ ਬਾਦਲ ਕੋਲ ਘੱਟ ਆ, ਇੱਧਰ ਜਿਹੜੇ ਜ਼ਿਆਦਾ ਹੈ। ਇਹ ਵੀ ਹੋ ਸਕਦਾ ਇੱਕ ਵਜ੍ਹਾ ਹੋ ਸਕਦੀ ਹੈਗੀ ਆ। ਦੂਜੀ ਇਹ ਸਵਾਲ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਕੋਲ ਆ ਗਈ, ਉਹਦੀ ਇਸ ਪੰਜਾਬ ਦੇ ਵਿੱਚ ਸਿਆਸਤ ਆ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੰਟਰੋਲ ਨਹੀਂ ਸੀ। ਇਹ ਤਾਂ ਉਸ ਤੋਂ ਬਾਅਦ ਕੰਟਰੋਲ ਹੋਣਾ ਸ਼ੁਰੂ ਹੋ ਗਿਆ ਵੀ ਜਦੋਂ ਇੱਧਰੋਂ ਕੰਟਰੋਲ ਹੋ ਗਿਆ ਤੇ ਆਟੋਮੈਟਿਕ ਸ਼੍ਰੋਮਣੀ ਅਕਾਲੀ ਦਲ ਮਤਲਬ ਪੰਥ ਦੀ ਸਿਆਸਤ ਤੇ ਤੁਹਾਡਾ ਕਬਜ਼ਾ ਹੋ ਗਿਆ। ਇਸੇ ਕਰਕੇ ਉਹ ਉੱਥੇ 177 ਮੈਂਬਰ ਚੁਣੇ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਅੱਗੇ ਜਥੇਦਾਰ ਚੁਣਦੇ ਨੇ, ਠੀਕ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਾਂ ਐਡਜੈਕਟਿਵ ਕਿਹਨੇ ਤਿਆਰ ਕਰਨੀ ਗਿਆ, ਉਹ ਅਕਾਲੀ ਦਲ ਨੇ ਤਿਆਰ ਕਰਨੀ ਹੈ। ਇਸੇ ਕਰਕੇ ਉਹ ਨਜ਼ਰਾਂ। ਔਰ ਦੂਜਾ ਚਲੋ ਗੁਰੂ ਦਾ ਲੰਗਰ ਆ, ਗੁਰੂ ਦੀ ਗੋਲਕ ਗਰੀਬ ਦੇ ਮੂੰਹ ਵਾਲੀ ਗੱਲ ਆ। ਬਾਕੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰੋਗਰਾਮ ਹੁੰਦੇ ਨੇ ਜਾਂ ਗੁਰਦੁਆਰਿਆਂ 'ਚ ਮੀਟਿੰਗਾਂ ਹੁੰਦੀਆਂ ਨੇ ਜਾਂ ਰੈਲੀਆਂ ਹੁੰਦੀਆਂ ਨੇ, ਬਹੁਤਾ ਲੰਗਰ ਤੇ ਗੁਰੂ ਘਰ ਦਾ ਹੀ ਆਉਂਦਾ ਨਾ, ਬਾਕੀ ਰੈਲੀਆਂ ਦੇ ਵਿੱਚ ਵੀ ਆਉਣਾ ਚਾਹੀਦਾ। ਚਲੋ ਉਹ ਵੀ ਇੱਕ ਪੋਲੀਟੀਕਲ ਪਾਰਟੀ ਆ, ਲੰਗਰ ਤੇ ਨਹੀਂ ਆਉਣਾ ਚਾਹੀਦਾ ਉੱਥੋਂ ਘੱਟੋ ਘੱਟ, ਹੈ ਨਾ, ਉਹ ਵੀ ਇੱਕ ਹੈ। ਇਸੇ ਕਰਕੇ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਸ਼੍ਰੋਮਣੀ ਅਕਾਲੀ ਦਲ ਵੱਲੋਂ। ਤਾਂ ਕਰਕੇ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਜੀ ਸਾਡੇ ਧਾਰਮਿਕ ਮਸਲਿਆਂ ਦੇ ਦਖਲ ਜੀ, ਅਕਾਲ ਤਖਤ ਸਾਹਿਬ ਤੇ ਗੱਲਾਂ ਹੋ ਰਹੀਆਂ ਨੇ, ਨਿੰਦਣ ਦੀਆਂ ਗੱਲਾਂ ਹੋ ਰਹੀਆਂ। ਭਈ RSS ਤੇ ਪਹਿਲਾਂ ਹੀ ਉਹਨਾਂ ਦੀ ਕੋਸ਼ਿਸ਼ ਸੀ, ਜਿਨ੍ਹਾਂ ਦੇ ਨਾਲ ਤੁਸੀਂ ਸਾਂਝਾਂ ਪਾ ਲਈਆਂ, ਤੁਸੀਂ ਤੇ ਕਹਿ ਸਕਦੇ ਕਿ BJP ਨਾਲ ਯਾਰੀ ਲਾ ਕੇ ਜਿਹੜਾ ਨੁਕਸਾਨ ਆ, ਕਿਸੇ ਵੇਲੇ ਨਾ ਪਹਿਲਾਂ ਨਹੀਂ ਪਤਾ ਲੱਗਦਾ ਵੀ ਸਾਡਾ ਨੁਕਸਾਨ ਹੋਊਗਾ, ਕਈ ਬਾਅਦ ਵਿੱਚ ਪਤਾ ਲੱਗਦਾ। ਤੇ ਅਕਾਲੀ ਦਲ ਨੂੰ 1996 ਦੇ ਵਿੱਚ ਜਿਹੜੀ ਅਨਕੰਡੀਸ਼ਨਲ ਹਮਾਇਤ ਕੀਤੀ ਸੀ ਨਾ, ਉਹ ਹੁਣ ਜਾ ਕੇ ਇਹਨਾਂ ਨੂੰ ਪਤਾ ਲੱਗਾ ਕਿ ਕਿੰਨਾ ਨੁਕਸਾਨ ਹੋ ਗਿਆ। ਉਹਦੇ ਕਰਕੇ ਤੁਹਾਡੀ ਹਰ ਮਜਬੂਰੀ ਉਹਨਾਂ ਨੇ ਫਾਇਦਾ ਚੁੱਕਿਆ। ਤੁਸੀਂ ਹੁਣ ਕਹਿੰਦੇ ਆ ਕਿ ਸੁਮੇਧ ਸੈਣੀ ਨੂੰ ਅਸੀਂ DGP ਨਹੀਂ ਲਾਉਣਾ ਸੀ, BJP ਲਵਾ ਗਈ ਹੈਗੀ, ਤੇ ਮੁਹੰਮਦ ਇਜ਼ਹਾਰ ਆਲਮ ਨੂੰ BJP ਵਾਲਿਆਂ ਨੇ ਸ਼ਾਮਲ ਕਰਵਾਇਆ ਸੀ, ਔਰ ਇੰਨੀ ਤੁਸੀਂ ਮਜਬੂਰ ਹੋ ਗਏ ਸੀ ਕਿ ਸੈਣੀ ਨੂੰ DGP ਲਾਉਣਾ ਪਿਆ। ਇਹ ਹੁਣ ਗੱਲਾਂ ਕਹਿਣ ਦੀਆਂ ਨਾ, ਹੁਣ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ, ਪਰ ਲੋਕੀ ਯਕੀਨ ਨਹੀਂ ਕਰ ਰਹੇ। ਇਸ ਕਰਕੇ ਫਿਲਹਾਲ ਅੱਜ ਦੀ ਤਰੀਕ ਦੇ ਨਾਲ ਜੋ ਮਰਜ਼ੀ ਸੁਖਬੀਰ ਸਿੰਘ ਬਾਦਲ ਕਹਿ ਦੇਣ ਜਾਂ ਇਹਨਾਂ ਦਾ ਜੋ ਮਰਜ਼ੀ ਇਹ ਧੜਾ ਕਰਨ, ਲੋਕੀ ਫਿਲਹਾਲ ਯਕੀਨ ਨਹੀਂ ਕਰਨਗੇ ਜਦ ਤੱਕ ਅਕਾਲੀ ਦਲ ਨੇ ਗਰਾਊਂਡ ਲੈਵਲ ਤੋਂ ਉੱਠਣ ਦੀ ਕੋਸ਼ਿਸ਼ ਨਹੀਂ ਕੀਤੀ। ਹੁਣ ਤੇ ਸਿਰਫ ਤੁਹਾਡਾ ਟਾਰਗੇਟ ਹੈ ਕਿ BJP ਸਾਡੇ ਕੰਮਾਂ 'ਚ ਦਖਲ ਦੇ ਰਹੀ ਹੈ, ਜਾਂ ਇਹ ਵਾਲਾ ਜਿਹੜਾ ਧੜਾ ਵਾ ਜੀ ਇਹਦੇ ਪਿੱਛੇ BJP ਆ, ਜਾਂ ਜੀ ਜਿਹੜੇ ਉਹ ਦੂਜਾ ਧੜਾ ਨਵਾਂ ਉੱਠ ਖਲੋਤਾ ਜੀ, ਇਹ ਜੀ ਵਿਦੇਸ਼ੀ ਤਾਕਤਾਂ ਦਾ ਹੱਥ ਆ ਜੀ, ਇਹਦੇ ਪਿੱਛੇ ਕਿਹੜੇ ਕਿਹੜੇ ਲੋਕ ਆ ਜੀ, ਇਹ ਜੀ ਅੱਜ ਹੀ ਇੱਕ ਦਿਨ ਜੇਲ੍ਹ ਜਾ ਕੇ ਜੀ ਰਿਹਾਈ ਮੰਗਣ ਲੱਗ ਪਏ ਨੇ। ਇਹ ਗੱਲਾਂ ਸਿਆਸਤ ਦੇ ਨਾਲ ਅਜਿਹੀਆਂ ਗੱਲਾਂ ਕਰੇ ਅਕਾਲੀ ਦਲ ਨਹੀਂ ਉੱਠਦਾ। ਤੁਹਾਡੀਆਂ ਦਿੱਤੀਆਂ ਸਟੇਟਮੈਂਟਾਂ ਅਖਬਾਰਾਂ ਦੇ ਇੱਕ ਘੰਟੇ ਵਾਸਤੇ ਹੈਡਲਾਈਨ ਹੋ ਸਕਦੀ ਆ। ਉਹ ਇੱਕ ਘੰਟੇ ਦੀ ਹੈਡਲਾਈਨ ਤੁਹਾਡੀ ਸੁਰਜੀਤੀ ਜਿਹੜੀ ਮੁੜ ਸੁਰਜੀਤੀ ਵੱਲ ਤੁਹਾਡਾ ਇੱਕ ਕਦਮ ਨਹੀਂ ਆ। ਇੱਕ ਘੰਟੇ ਵਾਸਤੇ ਹੈਡਲਾਈਨ ਆ, ਪਰ ਤੁਹਾਡੀ ਮੁੜ ਸੁਰਜੀਤੀ ਵਾਸਤੇ ਇੱਕ ਪਲ ਵੀ ਲੋਕੀ ਨਹੀਂ ਸੋਚਦੇ ਹੈਗੇ। ਅਕਾਲੀ ਦਲ ਨੂੰ ਨਵੇਂ ਸਿਰੇ ਤੋਂ ਸਿਆਸਤ ਕਰਨੀ ਪੈ ਰਹੀ ਹੈ, ਕਰਨੀ ਪੈਣੀ ਹੈ, ਜਿਹੜੀ ਹਾਲੇ ਤੱਕ ਉਹਨਾਂ ਸ਼ੁਰੂ ਨਹੀਂ ਕੀਤੀ ਹੈ।